KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਜਿਸ ਤਰ੍ਹਾਂ ਤੁਹਾਨੂੰ ਗਰਾਊਂਡ ਜ਼ੀਰੋ ਦੇ ਉੱਪਰ ਹਾਲਾਤ ਜਿਹੜੇ ਆ ਅਸੀਂ ਲਗਾਤਾਰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਇਸ ਸਮੇਂ ਪੰਜਾਬ ਦੇ ਵਿੱਚ ਨੇ, ਤੇ ਘੱਗਰ ਦੀ ਜਿਸ ਤਰ੍ਹਾਂ ਦੀ ਸਥਿਤੀ ਸੀ ਉਹ ਵੀ ਤੁਹਾਨੂੰ ਦਿਖਾਈ ਹੈ। ਤੇ ਇਸ ਸਮੇਂ ਕਿਉਂਕਿ 15 ਸਤੰਬਰ ਨੂੰ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ, ਤੇ ਉਸ ਤੋਂ ਪਹਿਲਾਂ ਮੰਡੀਆਂ ਦੇ ਵਿੱਚ ਕੀ ਹਾਲਾਤ ਨੇ, ਤੇ ਜਿਸ ਤਰ੍ਹਾਂ ਪ੍ਰਾਈਵੇਟ ਖਰੀਦ ਜਿਹੜੀ ਹੈ ਜ਼ਰੂਰ ਸ਼ੁਰੂ ਹੋ ਚੁੱਕੀ ਹੈ। ਸਭ ਤੋਂ ਪਹਿਲੀ ਬੋਲੀ ਪੰਜਾਬ ਦੀ ਰਾਜਪੁਰਾ ਦੀ ਮੰਡੀ ਦੇ ਵਿੱਚ ਲੱਗੀ ਸੀ ਤੇ ਉਹ ਵੀ ਅਸੀਂ ਤੁਹਾਨੂੰ ਦਿਖਾਈ ਸੀ ਕਿਸ ਤਰ੍ਹਾਂ। ਤੇ ਇਸ ਸਮੇਂ ਮੇਰੇ ਨਾਲ ਜਿਹੜੇ ਨੇ ਬਾਈ ਜੀ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਅੱਜ ਉਹਨਾਂ ਦੀ ਫਸਲ ਦੀ ਬੋਲੀ ਵੀ ਹੋਈ ਹੈ, ਇੱਥੇ ਪਹੁੰਚੇ ਹੋ। ਬਾਈ, ਕੀ ਨਾਮ ਹੈ?
ਸਰਦਾਰ ਕੁਲਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਚਮਾਰੇੜੀ ਜੀ।
ਤੇ ਅੱਜ ਫਸਲ ਲੈ ਕੇ ਪਹੁੰਚੇ ਹੋ ਮੰਡੀ ਦੇ ਵਿੱਚ, ਕਿਸ ਤਰ੍ਹਾਂ?
ਫਸਲ ਲੈ ਕੇ ਪਹੁੰਚੇ ਤਾਂ ਹੈ ਜੀ, ਬਾਕੀ ਸਾਨੂੰ ਸਹੀ ਮੁੱਲ ਨਹੀਂ ਨਾ ਮਿਲ ਰਿਹਾ। ਜਿਹੜੀ ਇਹ ਪ੍ਰਾਈਵੇਟ ਬੋਲੀਆਂ, ਇਹਨਾਂ ਦੇ ਵਿੱਚ ਸਾਨੂੰ ਬਹੁਤ ਉਹ ਆ, ਜਾਂ ਤਾਂ ਸਰਕਾਰ ਇਹਨਾਂ ਦਾ ਫਿਕਸ ਰੇਟ ਕਰੇ।
ਕੀ ਰੇਟ ਲੱਗਿਆ ਤੁਹਾਡਾ?
ਸਾਡਾ ਲੱਗਿਆ 2960 ਰੁਪਏ।
ਤੇ ਕਿੰਨੀ ਜਿਹੜੀ ਹੈ ਇਸ ਸਮੇਂ ਚੱਲ ਰਿਹਾ ਸੀ?
ਘੱਟੋ ਘੱਟੀ ਸਾਨੂੰ ਇਹਦਾ ਮੁੱਲ 4000 ਰੁਪਇਆ ਮਿਲਣਾ ਚਾਹੀਦਾ। ਸਿੱਧਾ ਇਹ ਸਾਨੂੰ 1040 ਰੁਪਏ ਦਾ ਘਾਟਾ। ਸਾਡੀ ਇਸ ਆਮਦਨ ਦੇ ਵਿੱਚ ਸਾਨੂੰ ਬਹੁਤ ਘਾਟਾ ਪੈ ਰਿਹਾ। ਜਾਂ ਤਾਂ ਸਰਕਾਰ ਇਹਨਾਂ ਨੂੰ ਫਿਕਸ ਰੇਟ ਕਰੇ, ਪ੍ਰਾਈਵੇਟ ਬੋਲੀ ਨੂੰ ਤੋੜੇ ਜਾਂ ਉਹ ਕਰੇ ਵੀ ਜਿਵੇਂ ਪਹਿਲਾਂ ਝੋਨੇ ਦਾ ਰੇਟ ਆ, ਬਾਕੀ ਕਣਕ ਦਾ ਰੇਟ ਆ, ਫਿਕਸ ਰੇਟ ਹੋਵੇ, MSP ਮਿਲੇ ਸਾਨੂੰ, ਬੜਾ ਵਧੀਆ ਹੋਵੇ। ਹੁਣ ਪ੍ਰਾਈਵੇਟ ਵਪਾਰੀ ਆ, ਪ੍ਰਾਈਵੇਟ ਵਪਾਰੀ ਕਹਿਣ ਦਾ ਕਦੇ ਦਾ ਵੀ ਝੋਨਾ ਨਰਮ ਆ ਤਾਂ ਘੱਟ ਲੱਗ ਰਿਹਾ, ਜੇ ਉਹਨੂੰ ਸੁਕਾ ਲਓ ਫਿਰ ਕਹਿ ਦੇਣਾ ਇਹ ਜ਼ਿਆਦਾ ਚੜ੍ਹ ਗਿਆ, ਇਹਦਾ ਚੌਲ ਟੁੱਟੇਗਾ, ਇਹਦਾ ਸਹੀ ਹੋਏਗਾ। ਜ਼ਿਮੀਂਦਾਰਾਂ ਨੂੰ ਤਾਂ ਕੁਛ ਵੀ ਨਹੀਂ ਹੋ ਰਿਹਾ। ਇਹ ਸਭ ਸਰਕਾਰਾਂ ਕੀ ਲਾ ਲਓ, ਮਿਲੀ ਭੁਗਤ ਲਾ ਲਓ, ਚਾਹੇ ਆਪਣਾ ਭਾਈ ਵਪਾਰੀ ਕੀ ਲਾ ਲਓ।
ਤੇ ਜਿਸ ਤਰ੍ਹਾਂ ਤੁਸੀਂ ਫਸਲ ਲੈ ਕੇ ਪਹੁੰਚੇ ਹੋ, ਕਿੰਨਾ ਟਾਈਮ ਲੱਗ ਜਾਂਦਾ ਫਸਲ ਨੂੰ ਪੱਕਣ 'ਚ ਤੇ ਕਿੰਨੀ ਕੁ ਮਿਹਨਤ ਹੁੰਦੀ?
ਫਸਲ ਨੂੰ ਘੱਟੋ ਘੱਟੀ ਜੀ 90 ਦਿਨਾਂ ਦਾ ਇਹਦਾ ਪ੍ਰੋਜੈਕਟ ਹੁੰਦਾ ਜੀ, ਠੀਕ ਹੈ ਜੀ। 90 ਦਿਨ ਇਹਦੇ ਦਿਨ ਰਾਤ ਇਹਦੇ ਸਿਰ ਤੇ ਹੀ ਘੁੰਮਦੇ ਆ ਵੀ ਸਾਨੂੰ ਇਹਦਾ ਬਹੁਤ ਘਾਟਾ ਪੈ ਰਿਹਾ। ਹਾਂਜੀ।
ਤੇ ਜਿਸ ਤਰ੍ਹਾਂ ਮੰਡੀ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦੇ ਪ੍ਰਬੰਧ ਤੁਹਾਨੂੰ ਲੱਗੇ ਆ? ਕਿਉਂਕਿ ਸਰਕਾਰੀ ਖਰੀਦ ਜ਼ਰੂਰ 15 ਤੋਂ ਸ਼ੁਰੂ ਹੈ ਤੇ ਇਸ ਸਮੇਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਉਂਕਿ ਇੱਕ ਦਿਨ ਦਾ ਹੀ ਸਮਾਂ ਵਿੱਚ ਰਹਿ ਗਿਆ।
ਚਲੋ ਜੀ, ਪ੍ਰਬੰਧ ਤਾਂ ਜੀ ਬੜੇ ਵਧੀਆ ਇਸ ਮੰਡੀ ਦੇ ਵਿੱਚ ਵਧੀਆ ਜੀ, ਬਾਕੀ ਹੋਰ ਮੰਡੀਆਂ ਦਾ ਆਪਾਂ ਨੂੰ ਪਤਾ ਨਹੀਂ।
ਤੇ ਜਿਸ ਤਰ੍ਹਾਂ ਗੱਲ ਕਰੀਏ ਤਾਂ ਪੰਜਾਬ ਦੇ ਹਾਲਾਤ ਆਪਾਂ ਦੇਖਿਆ ਕਿ ਕਿਸ ਤਰ੍ਹਾਂ ਅੰਮ੍ਰਿਤਸਰ, ਜਿਹੜਾ ਗੁਰਦਾਸਪੁਰ, ਫਾਜ਼ਿਲਕਾ, ਇਸ ਏਰੀਆ ਦੇ ਵਿੱਚ ਫਸਲ ਦੀ ਕਾਫੀ ਨੁਕਸਾਨ ਹੋਇਆ, ਤੇ ਕੀ ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਘੱਟੋ ਘੱਟੀ 11-12 ਜ਼ਿਲ੍ਹਿਆਂ ਦੇ ਵਿੱਚ ਬਹੁਤ ਨੁਕਸਾਨ ਆ। ਬਾਕੀ ਉਹਨਾਂ ਦੀ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਆ। ਜ਼ਿਮੀਂਦਾਰ ਤਾਂ ਬਿਲਕੁਲ ਹੀ ਖਤਮ ਹੋ ਜਾਏਗਾ ਫਿਰ ਇਸ ਹਿਸਾਬ, ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਠੀਕ ਹੈ ਜੀ। ਹਾਂਜੀ, ਬਾਕੀ ਕੁਛ ਏਰੀਆ ਆਪਣਾ ਦੇਵੀਗੜ੍ਹ ਇਲਾਕੇ ਦਾ ਵੀ ਨੁਕਸਾਨਦਾਇਕ ਹੋਇਆ। ਇਹਨਾਂ ਦੇ ਜਿਵੇਂ ਘੱਗਰ ਹੋ ਗਿਆ, ਡਾਂਗਰੀ ਹੋ ਗਈ, ਇਹਨਾਂ ਦੇ ਬੰਨ ਪੱਕੇ ਲੱਗਣੇ ਚਾਹੀਦੇ ਆ। ਇਹਨਾਂ ਨੂੰ ਸਰਕਾਰਾਂ ਨੂੰ ਉਸ ਵੱਲ ਧਿਆਨ ਦੇਣਾ ਚਾਹੀਦਾ।
ਬਿਲਕੁਲ। ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਅਸੀਂ ਰਾਜਪੁਰਾ ਦੀ ਅਨਾਜ ਮੰਡੀ ਦੀਆਂ ਦਿਖਾਈਆਂ ਨੇ, ਇੱਕ ਵਾਰ ਦਿਖਾ ਦਈਏ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਪ੍ਰਬੰਧ ਨੇ। ਤੇ ਜਿਸ ਤਰ੍ਹਾਂ ਗੱਲ ਕਰੀਏ ਤਾਂ ਇਸ ਸਮੇਂ ਸਾਡੇ ਨਾਲ ਜਿਹੜੇ ਨੇ ਆੜਤੀ ਵੀ ਮੌਜੂਦ ਨੇ। ਸਰ, ਜਿਸ ਤਰ੍ਹਾਂ ਹੁਣ ਪ੍ਰਾਈਵੇਟ ਖਰੀਦ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਪਹਿਲੀ ਬੋਲੀ ਵੀ ਰਾਜਪੁਰਾ ਦੇ ਵਿੱਚ ਹੋਈ ਸੀਗੀ ਤੇ ਅੱਜ ਫੇਰ ਦੁਬਾਰੇ ਬੋਲੀ ਹੋਈ ਹੈ ਜੀ, ਕਿਸ ਤਰ੍ਹਾਂ ਦੇ ਪ੍ਰਬੰਧ?
ਪ੍ਰਬੰਧ ਤਾਂ ਠੀਕ ਹੈ, ਸਰਕਾਰ ਵੱਲੋਂ ਵਧੀਆ ਹੋਏ ਪਏ ਨੇ। ਗੱਲ ਹੈ ਜਿਹੜਾ ਇਹ ਬਾਸਮਤੀ ਹੈ ਨਾ, ਇਹ ਡਿਮਾਂਡ ਐਂਡ ਸਪਲਾਈ ਨਾਲ ਡਿਪੈਂਡ ਹੈ ਇਹਦਾ। ਚਾਵਲ ਦੇ ਰੇਟ ਮੰਦੇ ਨੇ ਇੰਟਰਨੈਸ਼ਨਲ ਮਾਰਕੀਟ 'ਚ। ਜ਼ਿਮੀਂਦਾਰ ਵਿਚਾਰੇ ਦਾ ਬਹੁਤ ਨੁਕਸਾਨ ਹੋਇਆ। 10, ਜਿਵੇਂ ਸਰਦਾਰ ਜੀ ਨੇ ਦੱਸਿਆ ਵੀ 11-12 ਕਿੱਲਿਆਂ 'ਚ, ਜ਼ਿਲ੍ਹਿਆਂ 'ਚ ਫਸਲ ਦਾ ਨੁਕਸਾਨ ਹੋ ਗਿਆ। ਤੇ ਪਰ ਇੰਟਰਨੈਸ਼ਨਲ ਮਾਰਕੀਟ 'ਚ ਚਾਵਲ ਦਾ ਰੇਟ ਹੋਣ ਕਰਕੇ ਉਹਨਾਂ ਨੂੰ ਇਹ ਰੇਟ ਮਿਲ ਰਿਹਾ ਹੈ। ਵਪਾਰੀ ਤਾਂ ਦੇਖੋ, ਜੇ ਉਹਦਾ ਚਾਵਲ ਤੇਜ਼ ਵਿਕੇਗਾ, ਜੀਰੀ ਤੇਜ਼ ਲੈ ਲਏਗਾ, ਜੇ ਚਾਵਲ ਮੰਦਾ ਵਿਕੇਗਾ, ਜੀਰੀ ਮੰਦੀ ਲੈ ਲਏਗਾ। ਇਹ ਕਾਰਨ ਹੈ ਵੀ ਇਹ ਵੈਸੇ ਪਿਛਲੇ ਸਾਲ ਨਾਲੋਂ ਜੀਰੀ ਜਿਹੜੀ 1509 ਹੈ, 400-500 ਰੁਪਏ ਉੱਚੀ ਵਿਕ ਰਹੀ ਹੈ, ਪਰ ਝਾੜ
ਪਿਛਲੇ ਸਾਲ ਦਾ ਕੀ ਰੇਟ ਸੀਗਾ, ਕੀ ਰੇਟ?
25-2600 ਰੁਪਏ, ਹੁਣ 3100 ਰੁਪਏ ਵਿਕਿਆ ਜੀ ਮਾਲ, ਵਧੀਆ ਮਾਲ 3100 ਰੁਪਏ ਤੱਕ ਹੁਣ ਤੱਕ।
ਤੇ ਜੇਕਰ ਗੱਲ ਕਰੀਏ ਤਾਂ ਕਿਸ ਤਰ੍ਹਾਂ ਪਹਿਚਾਣ ਕਰਦੇ ਹੋ ਕਿ ਫਸਲ ਠੀਕ ਹੈ ਜਾਂ ਕੀ ਹੈ, ਕੀ ਇਸ ਵਾਰ ਜ਼ਿਆਦਾ ਫਸਲ ਦੇ ਵਿੱਚ ਕੀ ਕਮੀ ਆ ਰਹੀ ਹੈ?
ਨਹੀਂ, ਇਹ ਔਨ the whole ਆਪਣੇ ਡਿਸਟ੍ਰਿਕਟ 'ਚ ਤਾਂ ਕੁਆਲਿਟੀ ਖਰਾਬ ਨਹੀਂ ਹੋਈ ਹੈ, ਕਿਉਂ ਆਪਣੇ ਕੋਈ ਬਾੜ ਦੀ ਮਾਰ ਤਾਂ ਨਹੀਂ ਪਈ ਹੈ। ਉਧਰ ਜਿਹੜੇ ਉੱਪਰਲੇ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਇੱਧਰ ਕੁਆਲਿਟੀ ਦਾ ਲੋਸ ਹੋਇਆ ਹੈ, ਉੱਥੇ ਮਤਲਬ ਫਰਕ ਪਿਆ। ਇੱਥੇ ਕੁਆਲਿਟੀ ਫਿਲਹਾਲ ਠੀਕ ਆ ਰਹੀ।
ਵੈਸੇ ਜੇਕਰ ਗੱਲ ਕਰੀਏ, ਤੁਸੀਂ ਆੜ੍ਹਤੀ ਹੋ ਜੀ, ਜਦੋਂ ਫਸਲ ਮੰਡੀ ਦੇ ਵਿੱਚ ਪਹੁੰਚਦੀ ਹੈ, ਸਭ ਤੋਂ ਪਹਿਲਾਂ ਕੀ ਚੀਜ਼ ਦੇਖਦੇ ਹੋ ਤੇ ਕੀ ਕਮੀ ਜਿਹੜੀ ਹੈ ਜ਼ਿਆਦਾਤਰ ਦੇਖਣ ਨੂੰ ਮਿਲਦੀ ਹੈ ਕਿ ਇਹ ਕਮੀ ਜਿਹੜੀ ਹੈ ਜ਼ਿਆਦਾਤਰ ਆਉਂਦੀ ਹੈ ਫਸਲ ਦੇ ਵਿੱਚ?
ਇਹ ਸਾਡਾ ਐਕਸਪੀਰੀਅੰਸ ਹੈ ਵੀ ਇਹਦੇ ਚਾਵਲ ਦੀ ਕੁਆਲਿਟੀ ਕਿਹੋ ਜਿਹੀ ਬਣੇਗੀ, ਇਹਦੇ 'ਚ ਕਿੰਨਾ ਕਸ ਹੋਏਗਾ, ਇਹਦੇ 'ਚ ਕਿੰਨਾ ਬਰੋਕਨ ਹੋਏਗਾ। ਇਹ ਸਾਡਾ ਖੁਦ ਦਾ ਐਕਸਪੀਰੀਅੰਸ ਹੈ, ਅਸੀਂ ਪਿਛਲੇ 27-28 ਸਾਲ ਤੋਂ ਇਹ ਕਾਰੋਬਾਰ ਕਰ ਰਹੇ।
ਤੇ ਇਸ ਵਾਰ ਦੀ ਜੇਕਰ ਗੱਲ ਕਰੀਏ ਤਾਂ ਪਟਿਆਲਾ ਜ਼ਿਲ੍ਹਾ ਦੇ ਵਿੱਚ ਫਿਰ ਵੀ ਹਾਲਾਤ ਠੀਕ ਰਹੇ ਨੇ?
ਹਾਂ ਹਾਂ, ਵਧੀਆ ਹਾਲਾਤ ਨੇ, ਮਤਲਬ ਫਸਲ ਦੀ ਕੁਆਲਿਟੀ ਚੰਗੀ ਹੈ, ਔਨ the whole ਝਾੜ ਘੱਟ ਹੈ। ਪੂਰੇ ਪੰਜਾਬ 'ਚ ਝਾੜ ਦਾ ਜ਼ਿਮੀਂਦਾਰ ਨੂੰ ਬਹੁਤ ਮਾਰ ਪੈ ਰਹੀ ਹੈ।
ਸੋ ਬਿਲਕੁਲ ਸਾਡੇ ਨਾਲ ਜਿਹੜੇ ਨੇ ਆੜ੍ਹਤੀ ਇੱਥੇ ਮੌਜੂਦ ਸਨ ਲਲਿਤ ਡਾਇਰਾ ਜੀ, ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਫਸਲ ਜਿਹੜੀ ਹੈ ਰਾਜਪੁਰੇ ਦੀ ਅਨਾਜ ਮੰਡੀ ਦੇ ਵਿੱਚ ਕਿਸਾਨ ਲੈ ਕੇ ਪਹੁੰਚ ਰਿਹਾ। ਕਿਤੇ ਨਾ ਕਿਤੇ ਨਿਰਾਸ਼ਾ ਜ਼ਰੂਰ ਕਿਸਾਨਾਂ ਦੇ ਵਿੱਚ ਹੈ, ਕਿਉਂਕਿ ਫਸਲ ਦਾ ਰੇਟ ਵੀ ਘੱਟ ਲੱਗਿਆ, ਪਿਛਲੇ ਸਾਲ ਨਾਲੋਂ ਜ਼ਰੂਰ ਜ਼ਿਆਦਾ ਜਿਹੜਾ ਰੇਟ ਲੱਗਿਆ ਹੋਵੇਗਾ, ਪਰ ਜਿਸ ਤਰ੍ਹਾਂ ਦੀ ਮਿਹਨਤ ਸਾਰਾ ਸਾਲ ਕਿਸਾਨ ਜਿਹੜੇ ਕਰਦੇ ਨੇ, ਉਹ ਫਸਲ ਦਾ ਜਿਹੜਾ ਮੁੱਲ, ਜਿਸ ਤਰ੍ਹਾਂ ਕਿਸਾਨ ਦੇ ਨਾਲ ਗੱਲ ਕੀਤੀ ਹੈ, 2960 ਰੁਪਏ ਜਿਹੜਾ ਫਸਲ ਦਾ ਅੱਜ ਦਾ ਰੇਟ ਜਿਹੜਾ ਕਿਸਾਨ ਜਿਨ੍ਹਾਂ ਦੇ ਨਾਲ ਅਸੀਂ ਗੱਲ ਕੀਤੀ ਹੈ ਉਹਨਾਂ ਦੀ ਫਸਲ ਦਾ ਲੱਗਿਆ ਹੈ, ਅਤੇ ਹਾਲਾਤ ਵੀ ਉਹਨਾਂ ਨੇ ਦੱਸਿਆ ਤੇ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਉਹ ਵੀ ਜਿਹੜੀ ਅਸੀਂ ਤੁਹਾਨੂੰ ਇਸ ਸਮੇਂ ਦਿਖਾਈਆਂ ਨੇ। ਤੇ ਜੁੜੇ ਰਹੋ ਤੁਸੀਂ ਸਾਡੇ ਪੇਜ ਦੇ ਨਾਲ, ਤੁਹਾਨੂੰ ਹੋਰ ਵੀ ਜਿਹੜੀ ਅਸੀਂ ਜਾਣਕਾਰੀ ਜਿਹੜੀ ਹੈ ਮੰਡੀ ਦੀ ਵੀ ਦੇਵਾਂਗੇ ਤੇ ਕਿਸ ਤਰ੍ਹਾਂ ਦੇ ਹਾਲਾਤ ਰਾਜਪੁਰਾ ਮੰਡੀ ਦੇ ਵਿੱਚ ਨੇ, ਸੜਕਾਂ ਦਾ ਕੀ ਪ੍ਰਬੰਧ ਹੈ, ਪੀਣ ਵਾਲੇ ਪਾਣੀ ਦਾ ਕੀ ਪ੍ਰਬੰਧ ਹੈ, ਛਾਂ ਦੇ ਲਈ ਕੀ ਜਿਹੜੇ ਪ੍ਰਬੰਧ ਕੀਤੇ ਗਏ ਨੇ। ਫਿਲਹਾਲ 15 ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਈ ਹੈ ਤੇ ਅੱਜ ਜਿਹੜੀ ਹੈ ਤੁਹਾਨੂੰ 13 ਸਤੰਬਰ ਦੀ ਅਸੀਂ ਜਿਹੜੀ ਹੈ ਤਸਵੀਰ ਜਿਹੜੀ ਹੈ ਇੱਥੇ ਦਿਖਾਈ ਹੈ।